ਸਬਸਕ੍ਰਾਈਬ ਕਰੋ Divya Punjab TV ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਨਵੀਆਂ ਅਤੇ ਤਾਜ਼ੀਆਂ ਖਬਰਾਂ ਵੇਖਣ ਲਈ।
ਬਟਾਲਾ ਪੁਲਿਸ ਵੱਲੋਂ ਗੈਂਗਸਟਰਾਂ ਅਤੇ ਡਰੱਗ ਸਮਗਲਰਾਂ ਵਿਰੁੱਧ ਸ਼ੁਰੂ ਕੀਤੀ ਸਖਤ ਮੁਹਿੰਮ ਨੂੰ ਉਸ ਵੇਲੇ ਇੱਕ ਵੱਡੀ ਸਫਲਤਾ ਹਾਸਲ ਹੋਈ, ਜਦੋਂ ਡੀਐਸਪੀ ਬਲਵੀਰ ਸਿੰਘ ਫਤਿਹਗੜ੍ਹ ਚੂੜੀਆਂ ਦੀ ਅਗਵਾਈ ਵਿੱਚ ਬਟਾਲਾ ਪੁਲਿਸ ਵੱਲੋਂ ਸਾਲ 2018 ਵਿੱਚ ਪੁਲਿਸ ਜ਼ਿਲ੍ਹਾ ਬਟਾਲਾ, ਅੰਮਿ੍ਤਸਰ ਰੂਰਲ, ਤਰਨਤਾਰਨ ਅਤੇ ਹੁਸ਼ਿਆਰਪੁਰ ਵਿੱਚ ਹੋਈਆਂ ਬੈਂਕ ਡਕੈਤੀਆਂ ਦੇ ਦੋ ਮੁਜਰਮਾਂ ਹਰਚਰਨ ਸਿੰਘ ਤੇ ਜਗਮੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਉਹਨਾਂ ਪਾਸੋਂ ਅਸਲਾ ਅਤੇ ਲੁੱਟਿਆ ਹੋਇਆ ਕੈਸ਼ ਵੀ ਬਰਾਮਦ ਕੀਤਾ। ਅੱਜ ਬਾਰਡਰ ਰੇਂਜ ਦੇ ਆਈਜੀ ਐਸਪੀਐਸ ਪਰਮਾਰ ਅਤੇ ਐਸਐਸਪੀ ਬਟਾਲਾ ਉਪਿੰਦਰ ਸਿੰਘ ਘੁੰਮਣ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਕਿਹਾ ਕਿ ਅਜੇ ਚਾਰ ਦੋਸ਼ੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹਨ, ਜਿਨ੍ਹਾਂ ਦੀ ਭਾਲ ਕੀਤੀ ਜਾ ਰਹੀ ਹੈ। ਜਲਦੀ ਵੀ ਉਹ ਦੋਸ਼ੀ ਵੀ ਸਲਾਖਾਂ ਦੇ ਪਿੱਛੇ ਹੋਣਗੇ।
ਬਸਟ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ, ਜਿਹਦੇ ਦੋ ਬੰਦੇ ਅਰੈਸਟ ਕਰ ਲਏ ਨੇ। ਇਹਨਾਂ ਦੋ ਬੰਦਿਆਂ ਦਾ ਨਾਂ ਹੈ ਹਰਚੰਦ ਸਿੰਘ ਬਾਜਵਾ, ਦੂਸਰਾ ਹੈਗਾ ਜਗਮੀਤ ਸਿੰਘ। ਤੇ ਇਹਦੇ ਨਾਲ ਜਿਹੜੀਆਂ ਪੰਜ ਬੈਂਕ ਰੋਬਰੀ ਦੀਆਂ ਘਟਨਾਵਾਂ ਹੋਈਆਂ ਸੀਗੀਆਂ, ਇੱਕ ਤਰਨਤਾਰਨ ਦੀ ਸੀ, ਦੋ ਹੁਸ਼ਿਆਰਪੁਰ ਦੀਆਂ, ਇੱਕ ਅੰਮ੍ਰਿਤਸਰ ਰੂਰਲ ਦੀ ਤੇ ਇੱਕ ਇੱਥੇ ਰੰਗਾ ਨੰਗਲ ਥਾਣੇ ਦੀ, ਉਹ ਪੰਜ ਦੀਆਂ ਪੰਜ ਹੀ ਬੈਂਕ ਰੋਬਰੀ ਸੋਲਵ ਹੋ ਗਈਆਂ। ਇਹਨਾਂ ਬੈਂਕ ਰੋਬਰੀ ਦੇ ਵਿੱਚ 60 ਲੱਖ ਰੁਪਈਆ ਇਹ ਲੁੱਟ ਕੇ ਲੈ ਕੇ ਗਏ ਸੀ ਬੰਦੇ। ਇਹਨਾਂ ਦੇ ਹਾਲੇ ਚਾਰ ਸਾਥੀ ਗ੍ਰਿਫਤਾਰ ਕਰਨ ਵਾਲੇ ਹੈਗੇ ਨੇ। ਉਹ ਸਸਟੇਨਡ ਇਨਵੈਸਟੀਗੇਸ਼ਨ ਐਂਡ ਇੰਟਰੋਗੇਸ਼ਨ ਦੇ ਵਿੱਚ we have nominated them the cases, but it will take a bit of the time to arrest them also. Otherwise, the gang stand busted. ਇਹਨਾਂ ਦਾ ਮੋਡਸ ਆਪਰੈਂਡੀ ਸਾਨੂੰ ਹੁਣ ਪਤਾ ਲੱਗਿਆ ਕੀ ਕਰਦੇ ਨੇ, ਕਿੱਦਾਂ ਕਰਦੇ ਨੇ। ਤੇ ਇਸ ਗੈਂਗ ਦੇ ਕੋਲੋਂ ਅਸੀਂ ਕੋਈ 2.5 ਲੱਖ ਰੁਪਈਆ ਰਿਕਵਰ ਕੀਤਾ ਹੈਗਾ, ਦੋ ਪਿਸਟਲ 32 ਬੋਰ ਦੇ, 10 ਕਾਰਟ੍ਰਿਜਸ, 2,26,000 ਰੁਪਈਆ, ਇੱਕ ਕਮਾਨੀਦਾਰ ਚਾਕੂ, ਇੱਕ ਸਵਿਫਟ ਡਿਜ਼ਾਇਰ ਅਤੇ ਇੱਕ ਐਕਟਿਵਾ ਜਿਹੜੀ ਸਕੂਟੀ ਹੁੰਦੀ ਉਹ ਰਿਕਵਰ ਕੀਤੀ ਆ। These vehicle and weapons they used to utilize during the operation, ਜਦੋਂ ਇਹ ਬੈਂਕਾਂ ਦੇ ਵਿੱਚ ਡਕੈਤੀ ਕਰਨ ਜਾਂਦੇ ਸੀਗੇ। ਤੇ ਇਹਦੇ ਨਾਲ there will be major relief to this border range. ਇਹ ਹੁਸ਼ਿਆਰਪੁਰ ਦੇ ਵਿੱਚ ਵੀ ਆਪਰੇਟ ਕਰਦੇ ਸੀ ਤੇ ਬਾਰਡਰ ਰੇਂਜ ਦੇ ਵਿੱਚ ਆਪਰੇਟ ਕਰਦੇ ਸੀ ਇਹ।
ਸਰ, ਇਹ ਸਾਰੇ ਇੱਕ ਹੀ ਜਗ੍ਹਾ ਤੋਂ ਬਿਲੋਂਗ ਕਰਦੇ ਕਿ ਕਿਤੇ ਅਲੱਗ ਅਲੱਗ ਨਹੀਂ ਸੀ ਸਰ?
ਇਹ ਡਿਫਰੈਂਟ ਜਗ੍ਹਾ ਤੇ, it is basically a gang.
ਇਹਨਾਂ ਦੇ ਮੁਖੀ ਇਹਨਾਂ ਦਾ ਕੌਣ ਹੈ ਜੀ ਔਰ ਕਿੰਨੇ ਮਾਮਲੇ ਇਹਨਾਂ ਦੇ ਦਰਜ ਨੇ?
ਇਹਨਾਂ ਤੇ ਤਾਂ ਕਾਫੀ ਮਾਮਲੇ ਤੇ ਕਾਫੀ ਦਰਜ ਨੇ, ਹਾਲੇ ਇੰਟਰੋਗੇਸ਼ਨ ਹੋਰ ਵੀ ਕੇਸਿਸ ਆ ਸਕਦੇ ਨੇ, ਕਿਉਂਕਿ ਅਸੀਂ ਸਿਰਫ ਹਾਲੇ ਦੋ ਬੰਦੇ ਫੜ ਪਾਏ ਆ, ਚਾਰ ਬੰਦੇ ਹਾਲੇ ਸਟਿਲ ਐਟ ਲਾਰਜ।
ਸਰ, ਜਿਹੜੇ ਦੋ ਬੰਦੇ ਪਕੜੇ ਕਿੱਥੋਂ ਦੇ ਨੇ ਜੀ?
ਇਹਨਾਂ ਦਾ ਗੈਂਗ ਜਿਹੜਾ
ਇਹ ਤਾਂ ਇੱਥੇ ਬਟਾਲੇ ਦੇ ਹੀ ਨੇ।
ਇਹਨਾਂ ਦਾ ਮੁਖੀਆ ਕਿਹੜਾ ਜੀ ਗੈਂਗ?
ਮੁਖੀਆ ਦਾ ਇਹ ਸ਼ੁਭਮ ਜਿਹੜਾ ਹੈ ਨਾ, ਸ਼ੁਭਮ ਪੁੱਤਰ ਬਲਜਿੰਦਰ ਸਿੰਘ ਵਾਸੀ ਫਰੈਂਡਸ ਕਾਲੋਨੀ ਅੰਮ੍ਰਿਤਸਰ। ਤੇ ਦੂਸਰਾ ਜਿਹੜਾ ਹਾਲੇ ਸਟਿਲ ਐਟ ਲਾਰਜ ਹੈ, ਹਰਵਿੰਦਰ ਸਿੰਘ ਉਰਫ ਮਨੂ ਪੁੱਤਰ ਕੁਲਵੰਤ ਸਿੰਘ ਕੌਮੀ ਪ੍ਰਜਾਪਤੀ ਵਾਸੀ ਰਾਜੇ ਕੇ ਮਹਿਕ ਕੇ ਚੱਕ। ਤੀਸਰਾ ਹੈਗਾ ਅਰੁਣ ਛੁਰੀਮਾਰ, ਇਹ ਵੀ ਅੰਮ੍ਰਿਤਸਰ ਦਾ ਹੈਗਾ, ਗੁੱਜਰਪੁਰੇ ਦਾ। ਚੌਥਾ ਹੈਗਾ ਰਵੀ ਬਲਾਚੌਰੀਆ ਉਰਫ ਗੁੱਜਰ ਵਾਸੀ ਗੜ੍ਹ ਸ਼ੰਕਰ ਦਾ ਹੈਗਾ।
ਇਹਨਾਂ ਦੇ ਕਿਸੇ ਗੈਂਗ ਨਾਲ ਵੀ ਸੰਬੰਧ ਹੈ ਜੀ?
ਇਹ ਗੈਂਗ ਹੀ ਤਾਂ ਹੈ।
ਗੈਂਗ।
ਸਰ, ਇਹ ਸਿਰਫ ਬੈਂਕ ਲੁੱਟਣ ਦੀਆਂ ਹੀ ਵਾਰਦਾਤਾਂ 'ਚ ਇਨਵੋਲਵ ਨੇ ਕਿ ਹੋਰ ਵੀ ਕਿਸੇ ਵਾਰਦਾਤਾਂ 'ਚ ਇਨਵੋਲਵ?
ਨਹੀਂ, ਹੋਰ ਵੀ ਨੈਚੁਰਲੀ ਜਿਹੜਾ ਕ੍ਰਿਮੀਨਲ ਹੈ, ਉਹ ਇਹ ਤਾਂ ਹੈ ਨਹੀਂ ਕਿ ਉਹ ਸਪੈਸ਼ਲਾਈਜ਼ ਕਰਦਾ ਸਿਰਫ ਇੱਕ ਚੀਜ਼ ਦੇ ਵਿੱਚ ਹੀ। They indulge in different kind of things also, supari killing and all that. They have the weapons at the disposal. ਗੱਡੀਆਂ ਇਹਨਾਂ ਕੋਲ ਨੇ ਤੇ ਇਹਨਾਂ ਦਾ ਪਾਸਟ ਹਿਸਟਰੀ ਵੀ ਹੈਗੀ ਹੈ।
ਤੇ ਬੈਂਕਾਂ ਦਾ ਇਨ ਦਾ ਸੈਂਸ ਕਿ ਜਿਹੜੇ ਬੰਦੇ ਦੋਸ਼ੀ ਜਿਹੜੇ ਅਸੀਂ ਅਰੈਸਟ ਕੀਤੇ, ਬੈਂਕ ਡਕੈਤੀ ਵਿੱਚ ਐਸੋਸੀਏਟ ਸੀਗੇ ਇਹਨਾਂ ਦੇ ਨਾਲ, ਹੋਰ ਵੀ ਕਰਦੇ ਹੋਣਗੇ ਉਹ।
ਠੀਕ ਹੈ।
ਰਿੰਕੂ ਰਾਜਾ, Divya Punjab TV, ਬਟਾਲਾ।